ਕੀ ਰਸੋਈ ਦੀ ਸਲੈਬ ਤੇ ਰੋਟੀਆਂ ਵੇਲਣਾ ਸਹੀ ਹੈ? ਘਰ ਵਿੱਚ ਆ ਸਕਦੀ ਹੈ ਮੁਸੀਬਤ, ਜਾਣੋ ਨਿਯਮ। ਭਾਰਤੀ ਸੱਭਿਆਚਾਰ ਵਿੱਚ ਰਸੋਈ ਦਾ ਇੱਕ ਵਿਸ਼ੇਸ਼ ਮਹੱਤਵ ਹੈ ਅਤੇ ਇੱਥੇ ਵਾਪਰਨ ਵਾਲੀ ਹਰ ਚੀਜ਼ ਦਾ ਸਾਡੇ ਜੀਵਨ ਤੇ ਡੂੰਘਾ ਪ੍ਰਭਾਵ ਪੈਂਦਾ ਹੈ। ਰੋਟੀਆਂ ਨੂੰ ਵੇਲਣ ਦੀ ਪ੍ਰਕਿਰਿਆ ਵੀ ਇਸ ਤੋਂ ਅਛੂਤੀ ਨਹੀਂ ਹੈ। ਅੱਜ-ਕੱਲ੍ਹ ਬਹੁਤ ਸਾਰੇ ਲੋਕ ਵੇਲਣਾ ਅਤੇ ਚਕਲੇ ਦੀ ਵਰਤੋਂ ਕਰਨ ਦੀ ਬਜਾਏ ਰੋਟੀ ਨੂੰ ਸਿੱਧਾ ਰਸੋਈ ਦੇ ਸਲੈਬ ਤੇ ਵੇਲਦੇ ਹਨ। ਪਰ ਕੀ ਇਹ ਵਾਸਤੂ ਸ਼ਾਸਤਰ ਅਨੁਸਾਰ ਸਹੀ ਹੈ? ਆਓ ਇਸ ਬਾਰੇ ਵਿਸਥਾਰ ਨਾਲ ਜਾਣੀਏ। ਭਾਰਤੀ ਸੱਭਿਆਚਾਰ ਵਿੱਚ ਰਸੋਈ ਦਾ ਇੱਕ ਵਿਸ਼ੇਸ਼ ਮਹੱਤਵ ਹੈ ਅਤੇ ਇੱਥੇ ਵਾਪਰਨ ਵਾਲੀ ਹਰ ਚੀਜ਼ ਦਾ ਸਾਡੇ ਜੀਵਨ ਤੇ ਡੂੰਘਾ ਪ੍ਰਭਾਵ ਪੈਂਦਾ ਹੈ। ਰੋਟੀਆਂ ਨੂੰ ਵੇਲਣ ਦੀ ਪ੍ਰਕਿਰਿਆ ਵੀ ਇਸ ਤੋਂ ਅਛੂਤੀ ਨਹੀਂ ਹੈ। ਅੱਜ-ਕੱਲ੍ਹ ਬਹੁਤ ਸਾਰੇ ਲੋਕ ਵੇਲਣ ਤੇ ਚਕਲੇ ਦੀ ਵਰਤੋਂ ਕਰਨ ਦੀ ਬਜਾਏ ਰੋਟੀ ਨੂੰ ਸਿੱਧਾ ਰਸੋਈ ਦੀ ਸਲੈਬ ਤੇ ਵੇਲਦੇ ਹਨ। ਪਰ ਕੀ ਇਹ ਵਾਸਤੂ ਸ਼ਾਸਤਰ ਅਨੁਸਾਰ ਸਹੀ ਹੈ? ਆਓ ਇਸ ਬਾਰੇ ਵਿਸਥਾਰ ਨਾਲ ਜਾਣੀਏ। ਜੋਤਸ਼ੀ ਡਾਕਟਰ ਗੌਰਵ ਕੁਮਾਰ ਦੀਕਸ਼ਿਤ ਦੇ ਅਨੁਸਾਰ ਵਾਸਤੂ ਸ਼ਾਸਤਰ ਦੇ ਅਨੁਸਾਰ ਚਕਲੇ ਅਤੇ ਵੇਲਣੇ ਨੂੰ ਖੁਸ਼ੀ ਅਤੇ ਅਤੇ ਖੁਸ਼ਹਾਲੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਹ ਰਾਹੂ ਅਤੇ ਕੇਤੂ ਗ੍ਰਹਿਾਂ ਨਾਲ ਜੁੜੇ ਹੋਏ ਹਨ। ਚਕਲੇ ਅਤੇ ਵੇਲਣੇ ਦੀ ਸਹੀ ਵਰਤੋਂ ਘਰ ਵਿੱਚ ਸਕਾਰਾਤਮਕ ਊਰਜਾ ਲਿਆਉਂਦੀ ਹੈ ਅਤੇ ਗ੍ਰਹਿ ਦੋਸ਼ ਦੂਰ ਕਰਦੀ ਹੈ। ਸਲੈਬ ਤੇ ਰੋਟੀਆਂ ਵੇਲਣ ਦੇ ਸੰਭਾਵੀ ਮਾੜੇ ਪ੍ਰਭਾਵ। ਵੇਲਣਾ ਦੀ ਵਰਤੋਂ ਕੀਤੇ ਬਿਨਾਂ ਰੋਟੀ ਨੂੰ ਸਿੱਧੇ ਸਲੈਬ ਤੇ ਵੇਲਣ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਆ ਸਕਦੀ ਹੈ, ਜਿਸ ਨਾਲ ਵਿੱਤੀ ਨੁਕਸਾਨ ਹੁੰਦੇ ਹਨ ਅਤੇ ਖੁਸ਼ੀ ਅਤੇ ਖੁਸ਼ਹਾਲੀ ਵਿੱਚ ਰੁਕਾਵਟ ਆਉਂਦੀ ਹੈ। ਧਾਰਮਿਕ ਮਾਨਤਾਵਾਂ ਦੇ ਅਨੁਸਾਰ ਚਕਲੇ ਅਤੇ ਵੇਲਣੇ ਦੀ ਵਰਤੋਂ ਨਾ ਕਰਨ ਵਾਲੇ ਦੇਵੀ ਅੰਨਪੂਰਨਾ ਨਾਰਾਜ਼ ਹੋ ਸਕਦੀ ਹੈ, ਜਿਸ ਨਾਲ ਘਰ ਵਿੱਚ ਭੋਜਨ ਦੀ ਕਮੀ ਹੋ ਸਕਦੀ ਹੈ, ਕਿਉਂਕਿ ਚਕਲਾ ਅਤੇ ਵੇਲਣ ਦੀ ਵਰਤੋਂ ਨਾ ਕਰਨ ਨਾਲ ਇਹਨਾਂ ਗ੍ਰਹਿਾਂ ਦੇ ਨਕਾਰਾਤਮਕ ਪ੍ਰਭਾਵ ਵੱਧ ਸਕਦੇ ਹਨ, ਜੋ ਪਰਿਵਾਰ ਦੇ ਮੈਂਬਰਾਂ ਦੀ ਸਫਲਤਾ ਅਤੇ ਖੁਸ਼ੀ ਨੂੰ ਪ੍ਰਭਾਵਿਤ ਕਰ ਸਕਦੇ ਹਨ। ਰੋਟੀ ਨੂੰ ਸਲੈਬ ਤੇ ਵੇਲਣ ਸਮੇਂ ਧਿਆਨ ਵਿੱਚ ਰੱਖਣ ਵਾਲੀਆਂ ਗੱਲਾਂ। ਸਲੈਬ ਨੂੰ ਪੂਰੀ ਤਰ੍ਹਾਂ ਸਾਫ਼ ਰੱਖੋ ਤਾਂ ਜੋ ਨਕਾਰਾਤਮਕ ਊਰਜਾ ਦੇ ਪ੍ਰਭਾਵ ਨੂੰ ਘੱਟ ਕੀਤਾ ਜਾ ਸਕੇ। ਰੋਟੀਆਂ ਵੇਲਦੇ ਸਮੇਂ ਆਪਣਾ ਮੂੰਹ ਉੱਤਰ ਜਾਂ ਪੂਰਬ ਵੱਲ ਰੱਖੋ ਤਾਂ ਜੋ ਸਕਾਰਾਤਮਕ ਊਰਜਾ ਦਾ ਸੰਚਾਰ ਹੋਵੇ। ਨੰਬਰ ਤਿੰਨ, ਜੇ ਸੰਕਟ ਜੇ ਸੰਭਵ ਹੋਵੇ ਤਾਂ ਲੱਕੜ ਜਾਂ ਮਿੱਟੀ ਦੇ ਬਣੇ ਵੇਲਣੇ ਦੀ ਵਰਤੋਂ ਕਰੋ, ਕਿਉਂਕਿ ਇਹ ਕੁਦਰਤੀ ਤੱਤਾਂ ਨਾਲ ਜੁੜੇ ਹੁੰਦੇ ਹਨ ਅਤੇ ਸਕਾਰਾਤਮਕ ਊਰਜਾ ਨੂੰ ਉਤਸ਼ਾਹਿਤ ਕਰਦੇ ਹਨ। ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ, ਹੋਰ ਨਵੇਂ ਵਾਸਤੂ ਟਿਪਸ ਦੇ ਨਾਲ। ਧੰਨਵਾਦ ਜੀ।